ਇਹ ਇਤਿਹਾਸ ਕਹਿੰਦਾ, ਮੈਂ ਸੱਚ ਗੱਲ ਕਰਦਾ। ਤੇ ਇੱਥੇ ਤਾਂ ਸਭ ਦੀਆਂ ਆਸਾਂ ਰਜੋਈਆਂ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਪ੍ਰਮਾਤਮਾ ਅਕਾਲ ਪੁਰਖ ਜੀਵਨ ਦਿੰਦਾ। ਤੇ ਮੇਰੀ ਤਾਂ ਫਿਰ ਉਹ ਬੇਨਤੀ ਆ ਬਾਬਾ ਜੀ ਨੂੰ ਵੀ ਇਦਾਂ ਦੇ ਕਾਰਜ ਤੁਹਾਨੂੰ ਸੋਭਦੇ ਨਹੀਂ। Damdami Taksal ਦਾ ਬੜਾ ਵੱਡਾ ਇਤਿਹਾਸ ਆ। ਵੱਡੇ ਪ੍ਰਚਾਰਕ ਤਿਆਰ ਕਰਨੇ, ਗ੍ਰੰਥੀ ਸਾਹਿਬਾਨ ਤਿਆਰ ਕਰਨੇ ਔਰ ਸਿੰਘ ਸਾਹਿਬਾਨ ਤੱਕ ਇਹਨਾਂ ਨੇ ਡਿਊਟੀਆਂ Damdami Taksal ਨੇ ਦਿੱਤੀਆਂ। ਧਰਮ ਦਾ ਕਾਰਜ ਕਰੋ, ਨਾ ਕਿ ਜੋ ਜੋ ਧਰਨਿਆਂ ਦੀ ਗੱਲ ਆਉਂਦੀ ਫਿਰ ਤਾਂ ਸਿਆਸਤ ਆ ਜਾਂਦੀ। ਵਾਹਿਗੁਰੂ ਜੀ। ਤੁਸੀਂ ਗੈਰ ਸਿੱਖ ਦੀ ਗੱਲ ਕੀਤੀ ਹੈ ਨਾ, ਅਕੀਦਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਸਿੱਖ ਹੋਵੇ ਗੈਰ ਸਿੱਖ ਹੋਵੇ, ਕਈ ਗੈਰ ਸਿੱਖਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਈ ਗੈਰ ਸਿੱਖਾਂ ਨੂੰ ਪ੍ਰਮਾਤਮਾ ਨੇ, ਅਕਾਲ ਪੁਰਖ ਨੇ, ਗੁਰੂ ਰਾਮਦਾਸ ਮਹਾਰਾਜ ਨੇ ਅੱਖਾਂ ਦੀ ਜੋਤ ਦਿੱਤੀ ਹੈ। ਇਹ ਇਤਿਹਾਸ ਕਹਿੰਦਾ, ਮੈਂ ਸੱਚ ਗੱਲ ਕਰਦਾ। ਤੇ ਇੱਥੇ ਤਾਂ ਸਭ ਦੀਆਂ ਆਸਾਂ ਰਜੋਈਆਂ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਪ੍ਰਮਾਤਮਾ ਅਕਾਲ ਪੁਰਖ ਜੀਵਨ ਦਿੰਦਾ। ਤੇ ਮੇਰੀ ਤਾਂ ਫਿਰ ਉਹ ਬੇਨਤੀ ਆ ਬਾਬਾ ਜੀ ਨੂੰ ਵੀ ਇਦਾਂ ਦੇ ਕਾਰਜ ਤੁਹਾਨੂੰ ਸੋਭਦੇ ਨਹੀਂ। Damdami Taksal ਦਾ ਬੜਾ ਵੱਡਾ ਇਤਿਹਾਸ ਆ। ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਚੱਲ ਕੇ ਵੱਡੀਆਂ ਕੁਰਬਾਨੀਆਂ ਤੇ ਖਾਸ ਤੌਰ ਤੇ ਧੰਨ ਧੰਨ Guru Granth Sahib Ji ਮਹਾਰਾਜ ਦੀ ਬਾਣੀ ਜਿਹੜੀ ਹੈ, ਜਿਹੜੀ ਸੰਥਿਆ ਦੇਣੀ, ਵੱਡੇ ਪ੍ਰਚਾਰਕ ਤਿਆਰ ਕਰਨੇ, ਗ੍ਰੰਥੀ ਸਾਹਿਬਾਨ ਤਿਆਰ ਕਰਨੇ ਔਰ ਸਿੰਘ ਸਾਹਿਬਾਨ ਤੱਕ ਇਹਨਾਂ ਨੇ ਡਿਊਟੀਆਂ Damdami Taksal ਨੇ ਦਿੱਤੀਆਂ। ਤੇ ਉਸ ਕਾਰਜ ਨੂੰ ਅੱਗੇ ਵਧਾਓ, ਧਰਮ ਦਾ ਕਾਰਜ ਕਰੋ, ਨਾ ਕਿ ਜੋ ਜੋ ਧਰਨਿਆਂ ਦੀ ਗੱਲ ਆਉਂਦੀ ਫਿਰ ਤਾਂ ਸਿਆਸਤ ਆ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਇੱਕ ਆਖਰੀ ਇੱਕ ਆਖਰੀ ਸਵਾਲ ਇੱਕ ਆਖਰੀ ਸਵਾਲ ਮੰਨਣ
ਤੁਸੀਂ ਗੈਰ ਸਿੱਖ ਦੀ ਗੱਲ ਕੀਤੀ ਹੈ ਨਾ, ਅਕੀਦਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਸਿੱਖ ਹੋਵੇ ਗੈਰ ਸਿੱਖ ਹੋਵੇ, ਕਈ ਗੈਰ ਸਿੱਖਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਈ ਗੈਰ ਸਿੱਖਾਂ ਨੂੰ ਪ੍ਰਮਾਤਮਾ ਨੇ, ਅਕਾਲ ਪੁਰਖ ਨੇ, ਗੁਰੂ ਰਾਮਦਾਸ ਮਹਾਰਾਜ ਨੇ ਅੱਖਾਂ ਦੀ ਜੋਤ ਦਿੱਤੀ ਹੈ। ਇਹ ਇਤਿਹਾਸ ਕਹਿੰਦਾ, ਮੈਂ ਸੱਚ ਗੱਲ ਕਰਦਾ। ਤੇ ਇੱਥੇ ਤਾਂ ਸਭ ਦੀਆਂ ਆਸਾਂ ਰਜੋਈਆਂ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਪ੍ਰਮਾਤਮਾ ਅਕਾਲ ਪੁਰਖ ਜੀਵਨ ਦਿੰਦਾ। ਤੇ ਮੇਰੀ ਤਾਂ ਫਿਰ ਉਹ ਬੇਨਤੀ ਆ ਬਾਬਾ ਜੀ ਨੂੰ ਵੀ ਇਦਾਂ ਦੇ ਕਾਰਜ ਤੁਹਾਨੂੰ ਸੋਭਦੇ ਨਹੀਂ। Damdami Taksal ਦਾ ਬੜਾ ਵੱਡਾ ਇਤਿਹਾਸ ਆ। ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਚੱਲ ਕੇ ਵੱਡੀਆਂ ਕੁਰਬਾਨੀਆਂ ਤੇ ਖਾਸ ਤੌਰ ਤੇ ਧੰਨ ਧੰਨ Guru Granth Sahib Ji ਮਹਾਰਾਜ ਦੀ ਬਾਣੀ ਜਿਹੜੀ ਹੈ, ਜਿਹੜੀ ਸੰਥਿਆ ਦੇਣੀ, ਵੱਡੇ ਪ੍ਰਚਾਰਕ ਤਿਆਰ ਕਰਨੇ, ਗ੍ਰੰਥੀ ਸਾਹਿਬਾਨ ਤਿਆਰ ਕਰਨੇ ਔਰ ਸਿੰਘ ਸਾਹਿਬਾਨ ਤੱਕ ਇਹਨਾਂ ਨੇ ਡਿਊਟੀਆਂ Damdami Taksal ਨੇ ਦਿੱਤੀਆਂ। ਤੇ ਉਸ ਕਾਰਜ ਨੂੰ ਅੱਗੇ ਵਧਾਓ, ਧਰਮ ਦਾ ਕਾਰਜ ਕਰੋ, ਨਾ ਕਿ ਜੋ ਜੋ ਧਰਨਿਆਂ ਦੀ ਗੱਲ ਆਉਂਦੀ ਫਿਰ ਤਾਂ ਸਿਆਸਤ ਆ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਇੱਕ ਆਖਰੀ ਇੱਕ ਆਖਰੀ ਸਵਾਲ ਇੱਕ ਆਖਰੀ ਸਵਾਲ ਮੰਨਣ।
ਤੁਸੀਂ ਗੈਰ ਸਿੱਖ ਦੀ ਗੱਲ ਕੀਤੀ ਹੈ ਨਾ, ਅਕੀਦਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਸਿੱਖ ਹੋਵੇ ਗੈਰ ਸਿੱਖ ਹੋਵੇ, ਕਈ ਗੈਰ ਸਿੱਖਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਈ ਗੈਰ ਸਿੱਖਾਂ ਨੂੰ ਪ੍ਰਮਾਤਮਾ ਨੇ, ਅਕਾਲ ਪੁਰਖ ਨੇ, ਗੁਰੂ ਰਾਮਦਾਸ ਮਹਾਰਾਜ ਨੇ ਅੱਖਾਂ ਦੀ ਜੋਤ ਦਿੱਤੀ ਹੈ।
ਇਹ ਇਤਿਹਾਸ ਕਹਿੰਦਾ, ਮੈਂ ਸੱਚ ਗੱਲ ਕਰਦਾ। ਤੇ ਇੱਥੇ ਤਾਂ ਸਭ ਦੀਆਂ ਆਸਾਂ ਰਜੋਈਆਂ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਪ੍ਰਮਾਤਮਾ ਅਕਾਲ ਪੁਰਖ ਜੀਵਨ ਦਿੰਦਾ। ਤੇ ਮੇਰੀ ਤਾਂ ਫਿਰ ਉਹ ਬੇਨਤੀ ਆ ਬਾਬਾ ਜੀ ਨੂੰ ਵੀ ਇਦਾਂ ਦੇ ਕਾਰਜ ਤੁਹਾਨੂੰ ਸੋਭਦੇ ਨਹੀਂ। Damdami Taksal ਦਾ ਬੜਾ ਵੱਡਾ ਇਤਿਹਾਸ ਆ, ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਚੱਲ ਕੇ ਵੱਡੀਆਂ ਕੁਰਬਾਨੀਆਂ ਤੇ ਖਾਸ ਤੌਰ ਤੇ ਧੰਨ ਧੰਨ Guru Granth Sahib Ji ਮਹਾਰਾਜ ਦੀ ਬਾਣੀ ਜਿਹੜੀ ਹੈ, ਜਿਹੜੀ ਸੰਥਿਆ ਦੇਣੀ, ਵੱਡੇ ਪ੍ਰਚਾਰਕ ਤਿਆਰ ਕਰਨੇ, ਗ੍ਰੰਥੀ ਸਾਹਿਬਾਨ ਤਿਆਰ ਕਰਨੇ ਔਰ ਸਿੰਘ ਸਾਹਿਬਾਨ ਤੱਕ ਇਹਨਾਂ ਨੇ ਡਿਊਟੀਆਂ Damdami Taksal ਨੇ ਦਿੱਤੀਆਂ। ਤੇ ਉਸ ਕਾਰਜ ਨੂੰ ਅੱਗੇ ਵਧਾਓ, ਧਰਮ ਦਾ ਕਾਰਜ ਕਰੋ, ਨਾ ਕਿ ਜੋ ਜੋ ਧਰਨਿਆਂ ਦੀ ਗੱਲ ਆਉਂਦੀ ਫਿਰ ਤਾਂ ਸਿਆਸਤ ਆ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਇੱਕ ਆਖਰੀ ਇੱਕ ਆਖਰੀ ਸਵਾਲ ਇੱਕ ਆਖਰੀ ਸਵਾਲ ਮੰਨਣ ਸਾਹਿਬ।